ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਫਾਰਮੀ ਐਗ ਤੇ ਘਰੇ ਰੱਖੀਆਂ ਹੋਈਆਂ ਮੁਰਗੀਆਂ ਤੋਂ ਲਏ ਹੋਏ ਐਗ ਦਾ ਆਪਾਂ ਡਿਫਰੈਂਸ ਦਿਖਾਵਾਂਗੇ ਕਿ ਕਿੱਦਾਂ ਜਿਹੜੇ ਫਾਰਮੀ ਐਗ ਤਿਆਰ ਕੀਤੇ ਜਾਂਦੇ ਤੇ ਜਿਹੜੇ ਘਰ ਦੇ ਰੱਖੀਆਂ ਹੋਈਆਂ ਮੁਰਗੀਆਂ ਦੇ ਐਗ ਹੁੰਦੇ ਆ, ਕਿੰਨੇ ਹੈਲਦੀ ਹੁੰਦੇ ਆ। ਇਹ ਜਿਹੜਾ ਐਗ ਆ, ਇਹ ਆਪਾਂ ਘਰੇ ਰੱਖੀਆਂ ਹੋਈਆਂ ਮੁਰਗੀਆਂ ਤੋਂ ਲਿਆ ਹੋਇਆ ਗਾ। ਇਹਨੂੰ ਆਪਾਂ ਤੋੜਦੇ ਹਾਂ ਤੇ ਤੁਹਾਨੂੰ ਇਹਦਾ ਤੇ ਫਾਰਮੀ ਅੰਡੇ ਦਾ ਜਿਹੜਾ ਕਿ ਆਪਾਂ ਡਿਫਰੈਂਸ ਚੈੱਕ ਕਰਾਵਾਂਗੇ।
ਦੇਖ ਇਹਦੀ ਗਿਰੀ।
ਹਾਂਜੀ, ਤੁਸੀਂ ਇਹਦੀ ਜ਼ਰਦੀ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਯੈਲੋ ਕਲਰ ਦੀ ਹੈ ਤੇ ਦੇਖੋ ਕਿੰਨੀ ਥਿੱਕ ਹੈਗੀ।
ਟੁੱਟਦੀ ਵੀ ਨਹੀਂ ਲੈ।
ਹਾਂਜੀ।
ਦੇਖ।
ਹੁਣ ਉਹ ਦੂਸਰਾ ਤੋੜਿਓ ਫਾਰਮੀ। ਹਾਂਜੀ।
ਫਾਰਮੀ।
ਹੁਣ ਆਪਾਂ ਫਾਰਮੀ ਐਗ ਤੋੜ ਕੇ ਦਿਖਾਉਂਦੇ ਹਾਂ ਤੇ ਤੁਹਾਨੂੰ ਇਹਦਾ ਡਿਫਰੈਂਸ ਵੀ ਦਿਖਾਵਾਂਗੇ। ਹਾਂਜੀ, ਪਹਿਲਾਂ ਤੁਸੀਂ ਇਹਨਾਂ ਦਾ ਦੋਨਾਂ ਦਾ ਕਲਰ ਡਿਫਰੈਂਸ ਚੈੱਕ ਕਰ ਸਕਦੇ ਹੋ।
ਦੇਖ।
ਇਹ ਬਿਲਕੁਲ ਲਾਈਟ ਯੈਲੋ ਆ ਤੇ ਇਹ ਪੂਰਾ ਡਾਰਕ ਯੈਲੋ ਆ।
ਦੇਖੀ।
ਹਾਂਜੀ, ਤੁਸੀਂ ਇਹਦੀ ਜ਼ਰਦੀ ਦੇਖ ਸਕਦੇ ਹੋ। ਆਪਾਂ ਇੱਕ ਵਾਰੀ ਇਦਾਂ ਇਦਾਂ ਦੇਖੋ, ਚਮਚੇ ਦੇ ਵਿੱਚ ਆਪਾਂ ਪਾਇਆ ਤੇ ਇਦਾਂ ਹੀ ਜਿਹੜੀ ਹੈ ਸਾਰੀ ਘੁਲ ਗਈ, ਮੈਲਟ ਹੋ ਗਈ ਦੇਖੋ।
ਏਦਾਂ ਹੀ ਕੀਤੀ। ਤੇ ਆਹ
ਤੇ ਹੁਣ ਆਪਾਂ ਤੁਹਾਨੂੰ ਆਹ ਵਾਲੀ ਦਿਖਾਉਂਦੇ ਆ, ਦੇਖੋ।
ਚਮਚੇ ਤੇ ਚੜ੍ਹਦੀ ਨਹੀਂ।
ਦੇਖੋ।
ਕਿੰਨੀ ਵਧੀਆ ਚੀਜ਼ ਹੈ।
ਹਾਂਜੀ,
ਇਸ ਕਰਕੇ ਮੈਲਟ ਨਹੀਂ ਹੁੰਦੀ ਤੇ ਆਹ।
ਹਾਂਜੀ, ਇਸ ਕਰਕੇ ਜਿਹੜੇ ਵੀ ਕੋਈ ਐਗ ਵਗੈਰਾ ਖਾਣ ਦੇ ਸ਼ੌਕੀਨ ਆ ਤਾਂ ਬਾਜ਼ਾਰ ਵਾਲੇ ਐਗਾਂ ਤੋਂ ਬਚੋ ਤੇ ਆਪਣੇ ਘਰੇ ਹੀ ਜਿਹੜਾ ਕੀ ਆ ਖਾਣ ਲਈ ਮੁਰਗੀਆਂ ਪਾਲੋ ਤੇ ਆਪਦੇ ਘਰੇ ਹੀ ਹੈਲਦੀ ਐਗ ਤਿਆਰ ਕਰਕੇ ਖਾਓ। ਅੱਜ ਕੱਲ੍ਹ ਇੱਕ ਕੰਪਨੀ ਦੀ ਨਿਊਜ਼ ਵੀ ਬੜੀ ਆ ਰਹੀ ਹੈ ਕਿ ਜਿਹੜੇ ਕਿ ਉਹਨਾਂ ਦੇ ਐਗ ਆ, ਉਹਨਾਂ ਦੇ ਵਿੱਚ ਕੈਂਸਰ ਦੇ ਤੱਤ ਪਾਏ ਜਾ ਰਹੇ ਆ। ਇਸ ਕਰਕੇ ਜਿਹੜੇ ਵੀ ਐਗ ਖਾਣ ਦੇ ਸ਼ੌਕੀਨ ਆ, ਆਪਦੇ ਘਰੇ ਮੁਰਗੀਆਂ ਰੱਖ ਕੇ ਐਗ ਖਾ ਸਕਦੇ ਆ।
ਕਲਰ ਦੇ।
ਤੇ ਇਹਦੇ ਵਿੱਚ ਆਪਾਂ ਨੂੰ ਜਦੋਂ ਆਪਾਂ ਆਮਲੇਟ ਵਗੈਰਾ ਬਣਾਉਂਦੇ ਆ, ਇਹਦੇ ਵਿੱਚ ਆਪਾਂ ਨੂੰ ਬਿਲਕੁਲ ਵੀ ਜਿਹੜਾ ਕੀ ਆ ਹਲਦੀ ਵਗੈਰਾ ਐਡ ਕਰਨ ਦੀ ਲੋੜ ਨਹੀਂ ਗੀ। ਤੇ ਦੇਖ ਸਕਦੇ ਹੋਗੇ। ਹਾਂਜੀ, ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਸ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Bye bye, take care.